ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਸੇਮਾ ਕਲਾਂ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗੁਰਸੇਵਕ ਦੇ ਘਰੋਂ ਆਪਾਂ ਇਹ ਪਹਿਲੇ ਸੂਏ ਸੂਣ ਵਾਲੀ ਇੱਕ ਵਹਿੜ ਦਿਖਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ ਚਵਾਰਾ ਸਾਹਿਬ ਦੇ ਬਿਲਕੁਲ ਨਜ਼ਦੀਕ, ਡੇਰਾ ਰੂਮੇ ਦਾ ਚਵਾਰਾ ਸਾਹਿਬ ਹੈ, ਉਹਦੇ ਬਿਲਕੁਲ ਨਜ਼ਦੀਕ ਬਾਈ ਦਾ ਘਰ ਹੈ। ਤੇ ਪਹਿਲੇ ਸੂਏ ਮਿੱਤਰੋ ਇਹਨੇ ਸੂਣਾ, ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ ਉਹਦੀ ਤਾਂ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ। ਕੱਦ ਕਾਠ ਮਿੱਤਰੋ ਦਰਮਿਆਨਾ ਤੇ ਥਾਂਲੇ ਵੀ ਦੀ ਪੂਰੀ ਸਾਫ਼ ਹੈ। ਜਿਹੜਾ ਦੁੱਧ ਅੰਦਾਜ਼ਾ ਵੀ ਪੰਦਰਾਂ ਸੋਲਾਂ ਲੀਟਰ ਅੰਦਾਜ਼ਾ ਵੀ ਕੱਢੂਗੀ, ਵੱਧ ਘੱਟ ਤੁਹਾਡੀ ਸੇਵਾ ਦੇ ਡਿਪੈਂਡ ਕਰਦਾ। ਤੇ ਕੀ ਰੇਟ ਹੈ ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ, ਫਿਰ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਤੋਰ ਦਿਓ ਜੀ ਇੱਕ ਮਾੜਾ ਜਿਹਾ। ਸੋ ਜੇਕਰ ਕਿਸੇ ਵੀ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਤੇ ਘਰੇਲੂ ਵੀਡੀਓ ਹੈ, ਕੋਈ ਵਪਾਰ ਦਾ ਕੰਮ ਨਹੀਂ। ਪਹਿਲੇ ਸੂਏ ਸੂਣਾ, ਫਿਕਸ ਹਵਾਨੇ ਦੀ ਹੈ, ਸੋਲਾਂ ਸਤਾਰਾਂ ਲੀਟਰ ਪੰਦਰਾਂ ਸੋਲਾਂ ਅੰਦਾਜ਼ਾ ਇਹ ਦੁੱਧ ਕੱਢ ਸਕਦੀ ਹੈ। ਬੰਦ ਜੀ। ਐਚ ਐਫ ਤੇ ਇਹ ਥੋੜ੍ਹੀ ਜਿਹੀ ਮਿੱਤਰੋ ਜਰਸੀ ਦੇ ਵਿੱਚ ਕਰੋਸ ਹੈ। ਹਾਂਜੀ ਬਾਈ ਜੀ ਗੁਰਸੇਵਕ, ਕੀ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਠੀਕ ਹੈ। ਸੇ ਤਾਂ ਮੈਨੂੰ ਲੱਗਦਾ ਆਪਣੀ ਤੀਜੀ ਚੌਥੀ ਵੀਡੀਓ ਹੈ ਹਨਾ?
ਹਾਂਜੀ, ਇਹ ਤੀਜੀ ਆ ਜੀ ਆਪਣੀ।
ਤੀਜੀ ਹੈ।
ਹਾਂਜੀ, ਵਧੀਆ ਜੀ।
ਕਿਵੇਂ ਰਿਹਾ ਪਹਿਲਾਂ ਜੀ? ਠੀਕ ਲੱਗਦਾ ਕੰਮ?
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਇਹ ਹੁਣ ਆਪਾਂ ਜਿਹੜੀ ਵੈੜ ਦਿਖਾਈ ਹੈ ਤੇ ਇਹਦਾ ਸੂਆ ਹੁਣ ਪਹਿਲਾਂ ਸੂੰਦੀ ਹੈ, ਕਿੰਨੇ ਕੁ ਦਿਨ ਲੈ ਜੂਗੀ?
ਹਾਂਜੀ ਹਾਂਜੀ, ਪਹਿਲਾ ਜੀ। ਇਹ ਲੈ ਜੀ, ਮੰਨ ਕੇ ਚੱਲ ਵੀ ਪੰਜ ਦਿਨ ਲੈ ਜੇ, ਛੇ ਲੈ ਜੀ।
ਪੰਜ ਛੇ ਦਿਨ।
ਹਾਂਜੀ,
ਠੀਕ ਹੈ। ਕਿੰਨਾ ਕੁ ਅੰਦਾਜ਼ਾ ਦੁੱਧ ਕੱਢ ਸਕਦੀ ਹੈ ਜਿਵੇਂ
ਦੁੱਧ ਜੀ ਇਹ ਪੰਦਰਾਂ ਤੋਂ ਸੋਲਾਂ ਲੀਟਰ ਮੰਨੋ, ਹਾਂ, ਸੇਵਾ ਨਾਲ ਵੱਧ ਵੀ ਕੱਢ ਸਕਦੀ ਆ।
ਅੰਦਾਜ਼ਾ ਹਨਾ? ਹਾਂ, ਅੱਗੇ ਸਾਂਭ ਸੰਭਾਲ ਤੇ ਫਰਕ ਹੈ ਹਨਾ।
ਹਾਂਜੀ ਹਾਂ।
ਤੇ ਰੇਟ ਕੀ ਕਰਤਾ ਜੀ ਇਹਦਾ?
ਰੇਟ ਇਹਦਾ ਅਠਾਹਠ ਹਜ਼ਾਰ ਆ ਜੀ।
ਮਾਣ ਤਾਣ
ਮਾਣ ਤਾਣ ਵਿੱਚੋਂ ਕਰ ਦਾਂਗੇ ਜੀ ਮਾੜਾ ਮੋਟਾ।
ਥੋੜ੍ਹਾ ਘਣਾ ਹੋ ਜਾਊਗਾ।
ਹਾਂਜੀ ਹਾਂ।
ਠੀਕ ਹੈ। ਪਹਿਲੇ ਸੂਏ ਸੂਣਾ, ਦਿਨ ਪੰਜ ਚਾਰ ਦਿਨ ਲੈ ਜੂ।
ਹਾਂਜੀ, ਪੰਜ ਪੰਜ ਲੈ ਜੇ, ਛੇ ਲੈ ਜੇ, ਇੱਥੇ ਲੈ ਜਾ ਜੀ।
ਓਕੇ।
ਹਾਂਜੀ,
ਤੇ ਫੋਨ ਨੰਬਰ ਜੀ ਆਪਣਾ?
ਅਠੱਤਰ ਇੱਕ ਪੰਤਾਲੀ
ਅਠੱਤਰ ਇੱਕ ਪੰਤਾਲੀ ਸਤਾਨਵੇਂ ਜ਼ੀਰੋ ਚੁਰੰਜਾ।
ਸਤਾਨਵੇਂ ਜ਼ੀਰੋ ਚੁਰੰਜਾ ਚੁਰੰਜਾ ਜੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਫਿਰ ਆਪਾਂ ਕਹਿਣਾ ਵੀ ਲੋੜ ਹੋਵੇ ਤਾਂ ਪਹਿਲੇ ਸੂਏ ਮਿੱਤਰੋ ਸੂਣਾ ਹੈ, ਦਿਨ ਚਾਰ ਪੰਜ ਦਿਨ ਅੰਦਾਜ਼ਾ ਰਹਿੰਦੇ ਨੇ, ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ। ਐਚ ਐਫ ਤੇ ਜਰਸੀ ਦਾ ਮਿੱਤਰੋ ਇਹ ਕ੍ਰੋਸ ਹੈ। ਜਿਹੜੀ ਸਰੀਰ ਦੀ ਬਣਤਰ ਉਹ ਜਰਸੀਆਂ ਵਾਲੀ ਆ, ਰੰਗ ਐਚ ਐਫ ਵਾਲਾ ਤੇ ਕੱਦ ਮਿੱਤਰੋ ਦਰਮਿਆਨਾ ਹੈ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ। ਮਿਹਰਬਾਨੀ।